ਉਹ ਸੇਮ ਨਹੀਂ ਜਾਂਦਾ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਉਸਨੇ ਆਖਿਆ, ਮੇਰੇ ਵਾਅਦਿਆਂ ਦੇ ਵਿੱਚ ਔਰ ਇਨਸਾਨ ਦੇ ਵਾਅਦਿਆਂ ਦੇ ਵਿੱਚ ਫਰਕ ਹੈ।
ਆਮੇਨ।
ਇਨਸਾਨ ਵਾਅਦਾ ਕਰਦਾ ਹੈ ਔਰ ਨਿਭਾਉਂਦਾ ਨਹੀਂ। ਉਹ ਤੁਹਾਨੂੰ ਦਿਲਾਸਾ ਦੇ ਸਕਦਾ, ਲੇਕਿਨ ਤੁਹਾਡਾ ਔਰ ਮੇਰਾ ਪਰਮੇਸ਼ਰ ਜੀਵਤ ਹੈ। ਉਹ ਇਕੱਲਾ ਦਿਲਾਸਾ ਨਹੀਂ ਦਿੰਦਾ, ਉਹ ਤੁਹਾਨੂੰ ਉਸ ਮੁਸੀਬਤ ਦੇ ਵਿੱਚੋਂ ਕੱਢਣ ਦੀ ਸਾਮਰਥ ਰੱਖਦਾ ਯਿਸੂ ਮਸੀਹ ਦੇ ਨਾਮ ਵਿੱਚ।
ਆਮੇਨ। ਹਾਲੇਲੂਇਆ।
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 ਕੀ ਅੱਜ ਤੁਸੀਂ ਉਸ ਮੁਸੀਬਤ ਦੇ ਵਿੱਚੋਂ ਨਿਕਲਣ ਦੇ ਲਈ ਤਿਆਰ ਹੋ? ਹਾਲੇਲੂਇਆ।
ਹਾਲੇਲੂਇਆ।
ਉਸਨੇ ਆਖਿਆ, ਜੇਕਰ ਤੁਹਾਡੇ ਮਨ ਦੇ ਵਿੱਚ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ, ਪਹਾੜ ਨੂੰ ਕਹੋਗੇ ਸਮੁੰਦਰ ਵਿੱਚ ਲੱਗ ਜਾ ਤਾਂ ਉਹ ਕੀ ਹੋ ਜਾਏਗਾ? ਲੱਗ ਜਾਏਗਾ। ਅੱਜ ਕਹੋ, ਏ ਪਰਮੇਸ਼ਵਰ, ਮੈਂ ਅੱਜ ਰਾਈ ਦੇ ਦਾਣੇ ਤੋਂ ਵੱਧ ਕੇ ਵਿਸ਼ਵਾਸ ਲੈ ਕੇ ਆਇਆ ਹਾਂ, ਔਰ ਤੁਸੀਂ ਸੇਮ ਨਹੀਂ ਜਾਓਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਜੋ ਇਨਸਾਨ ਆਪਣੀ ਨਿਰਾਸ਼ਾ ਨੂੰ, ਆਪਣੀ ਪ੍ਰੋਬਲਮ ਨੂੰ ਪਰਮੇਸ਼ਵਰ ਦੇ ਕੋਲ ਲੈ ਕੇ ਆਉਂਦਾ, ਉਹ ਸੇਮ ਨਹੀਂ ਜਾਂਦਾ।
ਆਮੇਨ।
ਕਿਉਂਕਿ ਉਸਨੇ ਕਿਹਾ, ਸਾਰੀ ਪ੍ਰਿਥਵੀ ਦੇ, ਸਾਰੀ ਦੁਨੀਆ ਦੇ ਭਾਰ ਹੇਠ ਦੱਬੇ ਲੋਗੋ, ਮੇਰੇ ਕੋਲ ਆਓ। ਆ ਤੁਸੀਂ ਕਿਸੇ ਮੂਰਤੀ ਕੋਲ ਨਹੀਂ ਆਏ, ਕਿਸੇ ਪੱਥਰ ਦੀ ਮੂਰਤੀ ਕੋਲ ਨਹੀਂ ਆਏ, ਤੁਸੀਂ ਜੀਵਤ ਪਰਮੇਸ਼ਵਰ ਦੇ ਕੋਲ ਆਏ ਹੋ ਔਰ ਤੁਸੀਂ ਸੇਮ ਨਹੀਂ ਜਾਓਗੇ ਯਿਸੂ ਮਸੀਹ ਦੇ ਨਾਮ ਵਿੱਚ।
ਆਮੇਨ। ਹਾਲੇਲੂਇਆ।
ਤੁਸੀਂ ਜਦੋਂ ਵਰਸ਼ਿਪ ਹੋਏਗੀ, ਆਪਣੇ ਸਰੀਰ ਦਾ ਦਰਦ, ਆਪਣੀ ਨਿਰਾਸ਼ਾ, ਆਪਣੇ ਮਨ ਦੀਆਂ ਪਰਿਸਥਿਤੀਆਂ ਚੈੱਕ ਕਰ ਲਓ। ਤੁਸੀਂ ਚੰਗਾਈ ਸਭਾ ਤੋਂ ਬਾਅਦ ਖੁਦ ਗਵਾਹੀ ਦਿਓਗੇ ਕਿ ਹਾਂਜੀ ਪਾਸਟਰ, ਮੈਂ ਚੰਗਾ ਹੋ ਚੁੱਕਿਆ ਔਰ ਇਹ ਦਰਦ, ਉਹ ਨਿਰਾਸ਼ਾ ਮੈਨੂੰ ਛੱਡ ਕੇ ਜਾ ਚੁੱਕੀ ਹੈ।
ਹਾਲੇਲੂਇਆ। ਸਾਰੇ ਤਾੜੀ ਨਾਲ ਮਿਸ਼ਨ।
ਹਾਲੇਲੂਇਆ।
ਹਾਲੇਲੂਇਆ।
ਉਸਨੇ ਕਿਹਾ, ਜਿਹਾ ਤੇਰਾ ਵਿਸ਼ਵਾਸ ਤਿਹਾ ਹੀ ਤੇਰੇ ਲਈ ਹੋ ਜਾਏਗਾ। ਤੁਸੀਂ ਕਿਹੋ ਜਿਹਾ ਵਿਸ਼ਵਾਸ ਅੱਜ ਪਰਮੇਸ਼ਰ ਦੇ ਕੋਲ ਲੈ ਕੇ ਆਏ ਹੋ, ਉਹੋ ਜਿਹਾ ਹੀ ਤੁਹਾਡੇ ਲਈ ਅੱਜ ਹੋ ਜਾਏਗਾ। ਕੀ ਤੁਸੀਂ ਅੱਜ, ਤੁਹਾਨੂੰ ਵਿਸ਼ਵਾਸ ਹੈ ਕਿ ਪਰਮੇਸ਼ਰ ਅੱਜ ਵੱਡੇ ਕੰਮ ਕਰਨਾ ਯਿਸੂ ਮਸੀਹ ਦੇ ਨਾਮ ਦੇ? ਕਿਹਨੇ ਵਿਸ਼ਵਾਸ ਕਰਦੇ ਹੋ, ਜ਼ੋਰ ਸੇ ਪਰਮੇਸ਼ਰ ਦੀ ਸਤੁਤੀ ਕਰੋ।
ਹਾਲੇਲੂਇਆ। ਸਾਰੇ ਜ਼ੋਰ ਨਾਲ ਪਰਮੇਸ਼ਰ ਦੀ ਸਤੁਤੀ ਕਰਾਂਗੇ ਕਲੀਸਿਆ।
ਵਿਸ਼ਵਾਸ ਇੱਕ ਬੀਜ ਦੀ ਤਰ੍ਹਾਂ ਹੈ। ਜਦੋਂ ਵੀ ਇਨਸਾਨ ਬੀਜਣ ਦੇ ਲਈ ਜਾਂਦਾ ਹੈ, ਉਹ ਦੇਖਣ ਦੇ ਵਿੱਚ ਬਹੁਤ ਛੋਟਾ ਹੈ, ਪਰ ਜਦੋਂ ਉਹੀ ਛੋਟਾ ਬੀ ਬੀਜਿਆ ਜਾਂਦਾ, ਉੱਗਦਾ ਹੈ, ਤਾਂ ਵੱਡਾ ਫਲ ਲੈ ਕੇ ਆਉਂਦਾ, ਵੱਡਾ ਰੁੱਖ ਬਣਦਾ ਹੈ। ਕਈ ਪੰਛੀ ਉੱਤੇ ਆਪਣਾ ਘਰ ਪਾਉਂਦੇ ਆ ਔਰ ਬਸੇਰਾ ਕਰਦੇ, ਆਪਣੇ ਪਰਿਵਾਰਾਂ ਨੂੰ, ਪੀੜ੍ਹੀਆਂ ਨੂੰ ਵਧਾਉਂਦੇ ਆ। ਹਾਲੇਲੂਇਆ। ਜੋ ਇੱਕ ਬੀਜ ਹੈ, ਹਾਲੇਲੂਇਆ, ਬੀਜ ਦੇਖਣ ਦੇ ਵਿੱਚ ਬਹੁਤ ਛੋਟਾ ਹੈ, ਬੋਣ ਦੇ ਵਿੱਚ ਬਹੁਤ ਛੋਟਾ ਹੈ, ਜਦੋਂ ਹੀ ਉਸ ਨੂੰ ਮਿੱਟੀ ਦੇ ਵਿੱਚ ਅਲੋਪ ਕੀਤਾ ਜਾਂਦਾ ਹੈ, ਉਹ ਵੱਡਾ ਰੁੱਖ ਬਣਦਾ, ਪੌਦਾ ਬਣਦਾ ਔਰ ਹੋਰਾਂ ਵੀ ਹਜ਼ਾਰਾਂ ਬੀਆਂ ਨੂੰ ਜਨਮ ਲੈਂਦਾ, ਜਨਮ ਦਿੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਅੱਜ ਤੁਹਾਡਾ ਵਿਸ਼ਵਾਸ ਤੁਹਾਡਾ ਇੱਕ ਬੀਜ ਦੀ ਤਰ੍ਹਾਂ ਹੈ।
ਆਮੇਨ।
ਜਦੋਂ ਇਸ ਭਵਨ, ਉਹ ਮਿੱਟੀ ਹੈ, ਜਦੋਂ ਇਸ ਭਵਨ ਦੇ ਵਿੱਚ ਪਰਮੇਸ਼ਵਰ ਦੀ ਖੁਦਾਵੰਦ ਦੇ ਜੀਵਤ ਕਲਾਮ ਦੇ ਵਿੱਚ ਆਪਣੇ ਮਨ ਨੂੰ ਤੁਸੀਂ ਲਪੇਟ ਲੈਂਦੇ ਹੋ, ਆਪਣੇ ਮਨ ਦੇ ਵਿੱਚ ਖੁਦਾ ਦੀ ਬਾਣੀ ਦੇ ਵਿੱਚ ਆਪਣੇ ਆਪ ਨੂੰ ਉਹਦੀ ਪਰਤ ਦੀ ਹੇਠ ਕਰਦੇ ਹੋ, ਉਹ ਚਰਚ ਦੇ ਵਿੱਚ ਲੈ ਕੇ ਆਉਂਦੇ ਹੋ। ਹਾਲੇਲੂਇਆ। ਉਹ ਤੁਹਾਡੀ ਬਿਮਾਰੀ ਜਿੰਨੀ ਵੱਡੀ ਮਰਜ਼ੀ ਕਿਉਂ ਨਾ ਹੋਵੇ, ਨਿਰਾਸ਼ਾ ਤੁਹਾਡੀ ਜਿੰਨੀ ਮਰਜ਼ੀ ਵੱਡੀ ਕਿਉਂ ਨਾ ਹੋਵੇ, ਪਰ ਜਦੋਂ ਹੀ ਇੱਕ ਬੀਜ ਨੂੰ, ਹਾਂ, ਉਹਨੂੰ ਹਫਤਾ, ਦਸ ਦਿਨ, ਸੱਤ ਦਿਨ ਉਹਨੂੰ ਮਿੱਟੀ ਦੇ ਵਿੱਚ ਗਲਣਾ ਜ਼ਰੂਰ ਪੈਂਦਾ, ਸੜਨਾ ਜ਼ਰੂਰ ਪੈਂਦਾ, ਤੰਗੀ ਦੇ ਵਿੱਚ ਜ਼ਰੂਰ, ਨਿਰਾਸ਼ਾ ਦੇ ਵਿੱਚ, ਦਰਦ ਦੇ ਵਿੱਚ ਜ਼ਰੂਰ ਸਹਿਣਾ ਪੈਂਦਾ, ਲੇਕਿਨ ਉਸ ਦਰਦ ਸਹਿਣ ਤੋਂ ਬਾਅਦ ਉਹ ਅੱਛਾ ਰੁੱਖ ਬਣਦਾ ਹੈ, ਅੱਛਾ ਪੇੜ ਬਣਦਾ ਹੈ ਔਰ ਉਹ ਹਜ਼ਾਰਾਂ ਬੀਆਂ ਨੂੰ ਕੀ ਦਿੰਦਾ ਹੈ?
ਹਾਲੇਲੂਇਆ। ਆਮੇਨ।
ਜਨਮ ਦਿੰਦਾ ਹੈ। ਇਸੇ ਤਰ੍ਹਾਂ ਇੱਕ ਵਾਸ- ਵਿਸ਼ਵਾਸੀ ਦੀ ਜ਼ਿੰਦਗੀ ਹੁੰਦੀ ਹੈ।
ਉਹ ਪਰਮੇਸ਼ਰ ਦੇ ਭਵਨ ਦੇ ਵਿੱਚ ਉਹਨੂੰ ਆਉਣ ਦੇ ਲਈ ਕਈ ਗਲਤ ਮੌਸਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਬਾਰਿਸ਼ ਦੇ ਵਿੱਚ ਆਉਣਾ ਪੈ ਸਕਦਾ ਹੈ, ਧੁੰਦਾਂ ਦੇ ਵਿੱਚ, ਜ਼ਿਆਦਾ ਲੋ ਦੇ ਵਿੱਚ, ਗਰਮੀ ਦੇ ਵਿੱਚ ਆਉਣ ਦੇ ਲਈ ਸਾਹਮਣਾ ਕਰਨਾ ਪੈ ਸਕਦਾ ਹੈ। ਲੇਕਿਨ ਜਦੋਂ ਹੀ ਪਰਮੇਸ਼ਰ ਉਹਦੇ ਵਿਸ਼ਵਾਸ ਨੂੰ ਦੇਖਦਾ ਹੈ, ਉਹ ਬਚਦਾ ਹੈ। ਉਹ ਹੋਰ ਵੀ ਆਪਣੇ ਰਿਸ਼ਤੇਦਾਰਾਂ ਨੂੰ ਔਰ ਹੋਰ ਵੀ ਪਾਪੀ ਲੋਕਾਂ ਨੂੰ ਬਚਾਉਣ ਵਾਲਾ ਇਨਸਾਨ ਹੁੰਦਾ ਹੈ। ਹਾਲੇਲੂਇਆ।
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 ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਜਦੋਂ ਇੱਕ ਬੀਜ ਇੱਕ ਆਪਣੇ ਆਪ ਦਾ ਬਲੀਦਾਨ ਨਹੀਂ ਦਿੰਦਾ, ਉਹ ਨਹੀਂ ਮਾਰਦਾ, ਉਹ ਕੀ ਰਹਿੰਦਾ? ਇਕੱਲਾ ਰਹਿੰਦਾ ਹੈ। ਜਦੋਂ ਉਹ ਬੀਜ ਆਪਣੇ ਆਪ ਨੂੰ ਮਾਰਦਾ ਤਾਂ ਉਹ ਇਕੱਲਾ ਨਹੀਂ ਰਹਿੰਦਾ, ਹੋਰਾਂ ਬੀਜਾਂ ਨੂੰ ਜਨਮ ਦਿੰਦਾ, ਯਿਸੂ ਮਸੀਹ ਦੇ ਨਾਮ ਵਿੱਚ।
ਆਮੇਨ।
ਅੱਜ ਤੁਸੀਂ ਨਹੀਂ ਬਚੋਗੇ, ਤੁਹਾਡੀ ਗਵਾਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਐਡੇ ਐਡੇ ਅਦਭੁਤ ਕੰਮ ਕਰਨ ਜਾ ਰਿਹਾ। ਹਾਲੇਲੂਇਆ। ਤੁਹਾਡੀਆਂ ਗਵਾਹੀਆਂ ਦੇਖ ਕੇ ਔਰ ਵੀ ਹਜ਼ਾਰਾਂ ਲੋਕ ਤੌਬਾ ਕਰਨਗੇ ਔਰ ਬਚਾਏ ਜਾਣਗੇ ਯਿਸੂ ਮਸੀਹ ਦੇ ਨਾਮ।
ਆਮੇਨ। ਹਾਲੇਲੂਇਆ।
ਹਾਲੇਲੂਇਆ। ਉਹ ਪਰਮੇਸ਼ਰ ਜ਼ਿੰਦਾ ਹੈ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਿੰਦੇ ਕੰਮ ਹੋਣ ਜਾ ਰਹੇ ਨੇ ਯਿਸੂ ਮਸੀਹ ਦੇ ਨਾਮ ਵਿੱਚ। ਹਾਲੇਲੂਇਆ।
ਹਾਲੇਲੂਇਆ।
ਤੁਸੀਂ।